ਓਏ।
ਫੁੱਫੜ ਜੀ, ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ।
ਆ ਜਾਓ।
ਆ ਕੀ ਦਿੱਤਾ ਮੈਨੂੰ?
ਕਿਵੇਂ? ਕੀ ਹੋਇਆ? ਏਦਾਂ ਰੇੜ ਕੇ ਲਏ?
ਹੁਣ ਆ ਕੀ ਆ? 100 ਕਿਲੋਮੀਟਰ ਦੂਰੋਂ ਰੇੜਦਾ ਲਿਆਇਆ ਗੰਦ ਨੂੰ।
ਕਿਉਂ, ਕੀ ਹੋ ਗਿਆ?
ਚੱਲਦਾ ਕਦੋਂ ਆ? ਤੇ ਆਪਾਂ ਤੁਹਾਡੇ ਕੋਲ ਆਉਣਾ ਸੀਗਾ ਤੇ ਮੈਂ ਮਹਾ ਸਟਾਰਟ ਕੀ ਸਟਾਰਟ ਉੱਥੋਂ ਤੱਕ ਆਇਆ ਕਿਲੋਮੀਟਰ।
ਕੀ? ਅੱਛਾ, ਮਤਲਬ ਤੇਲ ਮੁੱਕ ਗਿਆ?
ਉਦਾਂ ਹੀ ਨਹੀਂ ਚੱਲਦਾ, ਤੇਲ ਮੁੱਕਣ ਦੀ ਗੱਲ ਹੀ ਨਹੀਂ। ਗੰਦ ਕਿਸੇ ਥਾਂ ਦਾ। ਮੋਟਰਸਾਈਕਲ ਤੇ ਚਾਹੀਦਾ ਦੇ ਦਿੰਦੇ।
ਫੁੱਫੜ ਜੀ, ਹੁਣ ਸਰਵਿਸ ਤੇ ਤੁਸੀਂ ਕਰਾਉਣੀ ਹੁੰਦੀ, 22 ਸਾਲ ਹੋ ਗਏ ਆ ਦਿੱਤੇ ਨੂੰ। ਇਦਾਂ ਦਾ ਥੋੜੀ ਦਿੱਤਾ ਸੀ, ਜਦੋਂ ਦਿੱਤਾ ਸੀ ਬਹੁਤ ਸੋਹਣਾ ਸੀ, ਇਹ ਤਾਂ ਤੁਸੀਂ ਹਾਲਤ ਕੀਤੀ ਆ, ਸ਼ਰਾਬਾਂ ਪੀ ਪੀ ਡਿੱਗ ਡਿੱਗ ਪੈਲੀਆਂ 'ਚ।
ਆਹ ਡਿੱਗ ਡਿੱਗ ਪੈਲੀਆਂ ਜੀ ਇੱਥੇ। ਤੈਨੂੰ ਕੌਣ ਕਹਿੰਦਾ ਪੈਲੀਆਂ 'ਚ ਡਿੱਗਦਾ ਰਿਹਾ ਮੈਂ?
ਬਸ ਭੂਆ ਹੀ ਦੱਸਦੀ ਹੁੰਦੀ।
ਚੱਲ ਹੋ ਪਰੇ, ਮੈਂ ਦੱਸਦਾ ਤੇਰੀਆਂ ਗੱਲਾਂ।
ਆ ਲਿਆਓ, ਮੈਨੂੰ ਫੜਾ ਦਿਓ।
ਅੱਕ ਦੁਖਣ ਲੱਗ ਪਿਆ ਉਵੇਂ ਹੀ।
ਪਾਪਾ, ਫੁੱਫੜ ਜੀ, ਗਰਮੀ ਵੀ ਜ਼ਿਆਦਾ ਨਾ ਫਿਰ, ਇੰਨੀ ਗਰਮੀ 'ਚ ਤੁਸੀਂ ਆਏ ਆ।
ਗਰਮੀ ਦੀ ਜ਼ਿਆਦਾ ਹੈ ਹੀ ਆ, ਤੇ ਉੱਤੋਂ ਤੁਸੀਂ ਚੀਜ਼ ਵੀ ਚੱਜ ਦੀ ਦਿਆ ਕਰੋ।
ਫੁੱਫੜ ਜੀ, ਪਹਿਲੋਂ ਦੇਖੋ ਤੁਸੀਂ ਉਹਦਾ ਹਾਲਤ ਕੀ ਬਣਾਈ, ਇਦਾਂ ਦਾ ਥੋੜੀ ਸੀਗਾ ਉਹ, ਤੁਸੀਂ ਰੋਡਾ ਹੀ ਕਰਤਾ
ਉਹ ਉਹ ਮੈਨੂੰ ਪਤਾ 6000 ਦਾ ਲੈ ਕੇ ਕਿਤੇ ਪੁਰਾਣਾ ਦੇ ਦਾ ਤਾਂ ਗੱਲਾਂ ਕਰਦੇ ਆ।
ਚਲੋ ਕੋਈ ਨਹੀਂ ਫੁੱਫੜ ਜੀ, ਡੈਡੀ ਨੂੰ ਕਵਾਂਗੇ ਬਣਵਾ ਦੇਣ।
ਗਰਮ ਪਾਣੀ, ਪਾਣੀ ਦੇ ਵਿੱਚ ਗੈਸ ਤੇ ਰੱਖ ਕੇ ਲਿਆਈ ਸੀ?
ਨਹੀਂ ਫੁੱਫੜ ਜੀ।
ਹੈ ਠੰਡਾ ਪਾਣੀ ਲੈ ਗਿਆ। ਅਕਲ ਖਰੇ ਕਿਹਨੇ ਦੇਣੀ।
ਇਹ ਸਿਆਪਾ ਬੁੱਢਾ ਜਿਹਾ ਆ ਗਿਆ ਹੈ, ਡੈਡੀ ਹੁਣੀ ਘਰੇ ਨਹੀਂ ਆ ਤੇ ਮੈਨੂੰ ਪੰਗਾ ਪੈ ਗਿਆ।
ਆ।
ਫੁੱਫੜ ਜੀ, ਡੈਡੀ ਗਏ ਹੋਏ ਆ ਫੀਡ ਲੈਣ ਤੇ ਲਵਪ੍ਰੀਤ ਇੱਥੇ ਹੀ ਸੀਗਾ ਤੁਰਿਆ ਫਿਰਦਾ ਤੇ ਕਿਤਾਬ ਪੜ੍ਹਦਾ ਸੀ ਲਵਪ੍ਰੀਤ, ਤੇ ਮੰਮੀ ਇੱਥੇ ਹੀ ਹੋਣੇ ਆ ਅੰਦਰ, ਨਹਾਉਣ ਗਏ ਸੀ।
ਹਾਂ। ਹੂੰ। ਚੱਲ ਚੱਲ ਕੋਈ ਗੱਲ ਨਹੀਂ।
ਹਾਂਜੀ।
ਤੇ ਆ ਸਬਜ਼ੀਆਂ ਲੈ ਕੇ ਆਇਆ।
ਅੱਛਾ, ਕਿਹੜੀਆਂ ਫੁੱਫੜ ਜੀ?
ਆ ਕੁਛ ਕੁ ਬਤਾਊਂ ਆ।
ਕਰੇਲੇ? ਅੱਛਾ।
ਕਿਉਂ ਮੂੰਹ ਐਡਾ ਗੰਦਾ ਬਣਾਉਣ ਦੀ ਕੀ ਲੋੜ ਸੀ? ਬਤਾਊਂ ਹੀ ਆ।
ਪਤਾ ਪਸੰਦ ਨਹੀਂ ਫੁੱਫੜ ਜੀ।
ਲਿਆ ਦੇ ਫੇ। ਮੈਂ ਇੰਨੇ ਤੋੜ ਕੇ ਆਪਦੇ ਉਧਰ ਸਗੋਂ ਅਸੀਂ ਖਾਦੇ ਨਹੀਂ, ਅਸੀਂ ਕਿਹਾ ਪਹਿਲਾਂ ਉਹਨਾਂ ਨੂੰ ਦਵਾਂਗੇ। ਪਹਿਲੀ ਤੜਾਈ ਤੇ ਉਹ ਵੀ ਤੂੰ ਏਦਾਂ ਕੀਤੀ।
ਤੇ ਹੋਰ ਕੀ ਕੀ ਆ? ਇਕੱਲੇ ਬਤਾਊਂ ਤਾਂ ਨਹੀਂ ਲੱਗਦੇ।
ਅਵੇ ਟੀਂਡੇ ਵੀ ਹੈਗੇ।
ਨਹੀਂ, ਟਿੰਡੇ ਨਹੀਂ। ਤੁਸੀਂ ਬਤਾਊਂ ਟਿੰਡੇ ਲਾਉਂਦੇ ਆ, ਇਕੱਲੇ ਕੱਦੂ ਹੀ?
ਹਾਂ, ਅਸੀਂ ਉਹ ਲਾਈ ਦੇ। ਤੇ ਤੁਸੀਂ ਕੀ ਲਾਇਆ? ਕੱਲੇ ਪੱਠੇ?
ਸਾਰੇ ਵਧੀਆ ਸੀ ਘਰੇ?
ਵਧੀਆ ਵਧੀਆ ਬਸ।
ਚਲੋ।
ਮੈਂ ਤਾਂ ਦੁਖੀ ਬਹੁਤ ਹੋ ਗਿਆ ਰਾਹ 'ਚ ਹੀ। ਆ ਜਿਹੜਾ ਤੁਸੀਂ ਕਬਾੜ ਦਿੱਤਾ ਵਾ, ਇਹ ਮੈਨੂੰ ਪਤਾ ਸਾਰਾ ਤੇਰੇ ਡੈਡੀ ਦਾ।
ਉਹ ਫੁੱਫੜ ਜੀ, ਤੁਸੀਂ ਕੀ ਹੋਇਆ?
ਸਾਰਾ ਪਤਾ।
ਨਹੀਂ, ਉਹਨਾਂ ਨੇ ਥੋੜੀ ਤੋੜਿਆ, ਹੁਣ ਤੋੜਿਆ ਤਾਂ ਤੁਸੀਂ ਹੈ।
ਉਹ ਦਿੱਤਾ ਤਾਂ ਕਬਾੜ ਹੀ ਆ ਨਾ, 6000 ਦਾ ਲੈ ਕੇ ਦੇਤਾ ਤੇ ਇਹਦਾ ਕੀ ਚੱਲਣਾ।
ਨਹੀਂ, ਉਦੋਂ ਬਹੁਤ ਵਧੀਆ ਸੀ ਫੁੱਫੜ ਜੀ, ਮੈਂ ਫੋਟੋਆਂ ਦਿਖਾ ਦਿੰਦੀ ਤੁਹਾਨੂੰ।
ਅੱਛਾ, ਤੈਨੂੰ ਪਤਾ ਮੇਰੇ ਨਾਲ ਪਹਿਲਾਂ ਦਾ ਪਤਾ ਤੈਨੂੰ ਹਨਾ।
ਨਹੀਂ।
ਹੈਲੋ, ਕੀ ਹੋਇਆ?
ਚਲੋ ਮੈਂ ਚਾਹ ਬਣਾ ਲਾਂ।
ਅੱਛਾ, ਮਰਗ ਹੋਈ ਆ। ਅੱਛਾ, ਮਰ ਗਿਆ ਬੁੜ੍ਹਾ? ਉਹ ਕੋਈ ਨਹੀਂ, ਦੂਸਰਾ ਵੀ ਮਰਨ ਵਾਲਾ ਹੀ ਆ, ਉਦੋਂ ਇਕੱਠਾ ਹੀ ਹੋ ਆਵਾਂਗੇ ਉੱਥੇ, ਕੋਈ ਟੈਨਸ਼ਨ ਨਾ ਲਓ। ਕੋਈ ਨਹੀਂ, ਕੋਈ ਨਹੀਂ, ਇਕੱਠੇ ਚੱਲਾਂਗੇ। ਉਹ ਵੀ ਮਰਨ ਵਾਲਾ ਹੀ ਆ, ਹੋਰ 2-4 ਦਿਨ ਆ, ਐਵੇਂ ਤੇਲ ਮਚਾਉਣਾ, ਵਾਰ-ਵਾਰ ਤੇਲ ਮਚਾਉਣ ਨੂੰ ਥੋੜ੍ਹੀ ਆ ਮੈਂ। ਇਹ ਤਾਂ ਅੱਗੇ ਨਹੀਂ ਚੱਲਦਾ ਮੋਟਰਸਾਈਕਲ, ਗੰਦ ਉਦੋਂ ਦਾ ਦਿੱਤਾ। ਚੱਲ ਕੋਈ ਨਹੀਂ, ਇਕੱਠੇ ਚੱਲਾਂਗੇ। 4-5 ਦਿਨ, ਕੀ ਪਤਾ ਕਿੰਨਾ ਚਿਰ ਹੋਰ ਬੁੱਢੇ ਦੂਸਰੇ ਨੇ ਜੀਣਾ। ਚੱਲ ਚੱਲਾਂਗੇ ਦੋਵੇਂ, ਕੋਈ ਨਹੀਂ। ਹਾਂ, ਠੀਕ ਆ।
ਅੱਛਾ, ਆਪੇ ਬਾਅਦ।
ਹੋਰ ਫੁੱਫੜ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ। ਬਹਿ ਇੱਧਰ, ਕਿੱਧਰ ਸੀ?
ਮੈਂ ਪੱਠੇ ਪਾ ਕੇ ਆਇਆ।
ਹਾਂ, ਕੰਮ ਵਧੀਆ ਕਰਦਾ।
ਕੰਮ ਵਧੀਆ ਕਰਨਾ, ਹੋਰ ਮੈਂ ਮਾੜਾ ਕੀ ਕਰਨਾ, ਇਹ ਕਰੀਦੇ ਵਧੀਆ ਕੰਮ ਆ।
ਆ ਪੱਠੇ ਲਾ ਲਾ, ਇੱਧਰ ਸਾਰੇ ਲੱਗੇ ਹੋਏ।
ਪਤਾ ਕਿਵੇਂ ਲੱਗੂ ਜ਼ਿਮੀਂਦਾਰਾਂ ਦੇ ਆ?
ਅੱਛਾ, ਹਾਂ, ਵਧੀਆ ਗੱਲ ਆ ਵੈਸੇ। ਸਿਆਣਾ ਬਣ ਗਿਆ ਤੂੰ।
ਹੁਣ ਦੇਖੋ ਫੁੱਫੜ ਜੀ, ਤੁਸੀਂ ਤੁਹਾਡੇ ਪੱਗ ਤੇ ਪੂਰੀ ਤੂੜੀ ਪਈ, ਮੈਂ ਨਹੀਂ ਬੋਲਿਆ, ਮੈਨੂੰ ਪਤਾ ਜ਼ਿਮੀਂਦਾਰਾਂ ਦੇ ਆ, ਮੈਂ ਨਹੀਂ ਬੋਲਿਆ।
ਹਾਂਜੀ।
ਹਨਾ? ਇਹ ਤਾਂ ਆਪ ਨੂੰ ਸਮਝ ਆ, ਆਪਾਂ ਜ਼ਿਮੀਂਦਾਰਾਂ ਚੋਂ ਆ।
ਹਾਂ, ਸਹੀ ਗੱਲ ਆ, ਸਹੀ ਕਹਿੰਦਾ ਕੁੜੀਏ, ਸਹੀ ਕਹਿੰਦਾ।
ਮੈਨੂੰ ਪਤਾ ਕੰਡ ਕੁੰਡ ਲੱਗੀ ਹੋ ਸਕਦੀ ਆ, ਆਪਾਂ ਗਤਾਵਾ ਗਤੂਵਾ ਕਰੀਦਾ।
ਹਾਂ, ਪਤਾ ਲੱਗੇ ਵੀ ਜਦੋਂ ਕੰਡ ਲੱਗ ਗਈ ਨਾ, ਸਮਝ ਲਓ ਵੀ ਜ਼ਿਮੀਂਦਾਰਾਂ ਦੇ। ਜਦੋਂ ਆਪਣੇ ਮੂੰਹ ਤੇ ਮਿੱਟੀ ਪੈ ਗਈ, ਬਸ ਲਾਹੋ ਨਾ ਜਲਦੀ, ਜੁੜੀ ਰਹਿਣ ਦਿਓ। ਫੇਰ ਹੀ ਦਿਖਣੀ।
ਹੋਰ?
2 ਦਿਨਾਂ ਬਾਅਦ ਲਾਹੋ।
ਹੋਰ ਸੁਣਾਓ, ਐ ਵੱਟ ਬੜੇ ਦਿੰਨੇ ਪਏ ਬੜੀ, ਕੀ ਗੱਲ ਆ?
ਹੁਣ ਤੇਰੇ ਹੈ ਨਹੀਂ, ਤੂੰ ਕੀ ਦਿੱਤੇ ਦੇਣੇ ਆ?
ਚਾਹ ਰੱਖ ਰਹੀ ਹੋਈ ਆ ਤੇ ਉਹ ਵੇਖ।
ਹੋਰ ਸੁਣਾਓ ਫਿਰ ਪਿੰਡ ਦੀ।
ਪਿੰਡ ਬਸ ਰਾਜੀ ਖੁਸ਼ੀ, ਤੂੰ ਹੀ ਸੁਣਾ।
ਸਾਡੇ ਤਾਂ ਵਧੀਆ, ਵਧੀਆ ਵੱਸਦਾ ਪਿੰਡ।
ਅੱਛਾ, ਵਧੀਆ ਵੱਸਦਾ। ਸ਼ਕਲ ਤੋਂ ਤਾਂ ਨਹੀਂ ਲੱਗਦਾ।
ਪਿੰਡ ਮੇਰੀ ਸ਼ਕਲ ਤੇ ਵੱਸਦਾ।
ਆ ਮੁੰਡਿਆ।
ਹਾਂਜੀ।
ਤੂੰ ਤੇ ਚਲੋ ਸਿਆਣਾ ਵਾ, ਕੁੜੀ ਨੂੰ ਤੇ ਮੈਂ ਆਹ ਹਲਵੇ ਆ ਲੈ ਕੇ ਆਇਆ ਸੀਗਾ ਬਤਾਊਂ, ਉਹਨੂੰ ਤਾਂ ਪਸੰਦ ਨਹੀਂ ਆਏ। ਆਹ ਕੁਛ ਬਤਾਊਂ ਆ।
ਹੋਰ ਕੀ ਆ?
ਹੋਰ ਆਪਣੇ ਇੱਧਰ ਟੀਂਡੇ ਲੈਂਦੇ ਆਪਣੇ ਬਹੁਤ ਸੋਹਣੇ।
ਮੈਂ ਨਹੀਂ ਖਾਂਦਾ ਇਹ ਚੀਜ਼ਾਂ, ਫੜ ਲਾ ਗਾਂਹ।
ਤੁਹਾਡਾ ਸਾਰਾ ਪਰਿਵਾਰ ਹੀ ਏਦਾਂ ਦਾ?
ਪਰਿਵਾਰ ਕੀ, ਜੇ ਲਿਆਉਣੀ ਤੇ ਚੰਗੀ ਫੁੱਫੜ ਸਬਜ਼ੀ ਲਿਆਓ, ਜਾਓ ਤੁਸੀਂ ਲਿਆਓ।
ਤੁਸੀਂ ਕਹੋ ਕਿਸੇ ਨੂੰ ਦੇਣਾ ਨਹੀਂਗਾ, ਜੇ ਅਸੀਂ ਦਿੰਨੇ ਆ ਤਾਂ
ਕਰੇਲੇ ਲਿਆਓ, ਭਿੰਡੀਆਂ ਲਿਆਓ, ਏਦਾਂ ਦੀਆਂ ਚੀਜ਼ਾਂ ਲਿਆਓ ਨਾ ਜਿਹੜੀਆਂ ਮਹਿੰਗੀਆਂ ਸਸਤੀਆਂ, ਜਿਹੜੀਆਂ ਵਾ ਪਤਾ ਮੰਡੀ ਚੋਂ ਬਾਹਰ ਬੂਹਰ ਸੁੱਟ ਦਿੰਦੇ, ਉਹ ਲਏ ਹੋਣੇ ਪਾ ਕੇ।
ਇੱਕੋ ਜਿਹੇ ਆ ਤੁਸੀਂ ਸਾਰੇ, ਮੈਂ ਹਿਸਾਬ ਲਾਇਆ। ਮੈਂ ਕੁੜੀ ਨੂੰ ਫੜਾਏ, ਉਹਦਾ ਵੀ ਇਹ ਹਾਲ। ਇੱਕ ਤਾਂ ਮੈਂ ਲੈ ਕੇ ਆਇਆ, ਉੱਤੋਂ ਤੂੰ ਕਹਿਣ ਡਿਆ ਆ ਕੀ ਐ। ਆ ਕਿੱਧਰ ਕੁੜੀ ਗਈ ਦੀ? ਕੁੜੀ ਕਿੱਧਰ ਘਲਾਈ? ਚਾਹ ਚੂਹ ਕਹਿ ਉਹਨੂੰ।
ਨੂੰ ਮੈਂ ਕਿਹਾ ਫੁੱਫੜ ਗੱਲ ਸੁਣ, ਚਾਹ ਵੀ ਆ ਜਾਂਦੀ ਆ, ਤੂੰ ਆਇਆ ਵਾ, ਹੱਸ ਖੇਡ ਕੇ ਗੱਲਾਂ ਬਾਤਾਂ ਕਰ, ਨਜ਼ਾਰੇ ਲੈ, ਤੂੰ ਕਿਉਂ ਟੈਨਸ਼ਨ ਲੈਂਦਾ?
ਸ਼ਰਮ ਦਾ ਘਾਟਾ।
ਮੈਂ ਤੁਹਾਡੇ ਘਰੇ ਆਇਆ ਤਾਂ ਤੂੰ ਇੱਥੇ ਲੰਮਾ ਪੈ ਗਿਆ।
ਤੇ ਯਾਰ ਮੈਂ ਸੋਣਾ ਮੈਂ
ਹਟ ਹਟ। ਸ਼ਰਮ ਹਯਾ ਹੀ ਨਹੀਂ ਕਿਤੇ। ਪਿੱਛੇ ਜੇ ਵਿਆਹ ਹੋਇਆ ਸੀ, ਭੋਰਾ ਇੱਜ਼ਤ ਨਹੀਂ ਕੀਤੀ ਤੁਸੀਂ। ਅਕਲ ਹਯਾ ਹੈ ਕਿ ਨਹੀਂ?
ਨਹੀਂ, ਵਿਆਹ ਕਿਹਦਾ ਸੀ ਪਿੱਛੇ ਜੇ?
ਆ ਵਿਆਹ ਕੁੜੀ ਦਾ ਇੱਧਰ ਆਪੇ।
ਹਾਂ, ਤੇ ਮੈਂ ਇੱਜ਼ਤ ਉਹਨਾਂ ਕਰਨੀ ਕਿ ਮੈਂ ਕਰਨੀ ਸੀ?
ਤੇ ਤੁਹਾਨੂੰ ਤੁਸੀਂ ਇੱਜ਼ਤ ਕਰਨੀ ਸੀ, ਮੈਨੂੰ ਪੁੱਛਿਆ ਦੱਸਿਆ ਹੀ ਨਹੀਂ। ਮੈਂ ਉੱਥੇ ਉਲਟੀਆਂ ਕਰਦਾ ਰਿਹਾ।
ਉਹ ਘੱਟ ਖਾਂਦੇ, ਗਲਤ ਖਾ ਲਿਆ ਹੋਣਾ।
ਸ਼ਰਮ ਉਹ ਹੀ ਨਹੀਂ ਆਉਂਦੀ।
ਯਾਰ ਫੁੱਫੜ, ਇਹਦੇ ਚ ਮੇਰੀ ਕੀ ਗਲਤੀ ਆ?
ਉਹ ਪਰੇ। ਮੈਂ ਲਾਮਾ ਦੇਣ ਆਇਆ, ਵੇਖੀ ਜਲੂਸ ਕੱਢਦਾ ਤੇਰਾ ਪਿੰਡ ਸਾਰੇ 'ਚ।
ਕੱਢ ਦੇ, ਮੈਂ ਕੀ ਇੱਥੇ ਮੇਰੀ ਕੋਈ ਗਲਤੀ ਨਹੀਂ।
ਆ ਇਹ ਨਾ ਸਮਝ ਲਈ ਵੀ ਸਬਜ਼ੀਆਂ ਮੈਂ ਤੈਨੂੰ ਦੇਣ ਆਇਆ ਸੀ। ਇਹ ਗਲਦੀਆਂ ਪਈਆਂ ਸੀ ਘਰੇ, ਮੱਖੀਆਂ ਭਿਣ ਭਣਾਉਂਦੀਆਂ ਸੀ। ਮੈਂ ਕਿਹਾ ਇਹਨਾਂ ਨੂੰ ਦਿੰਨਾ। ਮੈਂ ਰੱਜਿਆ ਪਿਆ ਅੱਜ ਫੁੱਲ। ਉੱਠ ਇੱਥੋਂ। ਆ ਲੈ ਗਿਆ ਜੂਸ, ਨਹੀਂ ਤਾਂ ਸਾਰੇ ਪਿੰਡ 'ਚ ਜਲੂਸ ਕੱਢ ਦੂੰ ਤੇਰਾ।
ਫੁੱਫੜ ਕੀ ਆ ਯਾਰ ਤੂੰ, ਹੁਣ ਡੈਡੀ ਆਉਂਦੇ ਪਏ ਘਰੇ, ਉਹਦੇ ਨਾਲ ਗੱਲਬਾਤ ਕਰ ਲਈ, ਮੈਂ ਆਪ ਥੱਕਿਆ ਪਿਆ ਅੱਜ।
ਥੱਕਿਆ ਤੂੰ, ਕੀ ਕੀਤਾ ਈ?
ਤੇ ਗੱਲ ਸੁਣ ਫੁੱਫੜ ਮੇਰੀ, ਕੀ ਕਾਹਦਾ ਨਹੀਂ ਅਸੀਂ ਤੈਨੂੰ ਪੁੱਛਿਆ, ਇਹ ਦੱਸ ਪਹਿਲਾਂ।
ਪੁੱਛਿਆ ਕਦੋਂ ਇਹ ਦੱਸੋ? ਮੋਟਰਸਾਈਕਲ ਤੂੰ ਤੁਸੀਂ ਦਿੱਤਾ ਕਬਾੜ ਤੇ ਪੁੱਛਿਆ ਸਾਰੀ ਉਮਰ ਨਹੀਂ ਪੁੱਛਿਆ।
ਪੁੱਛਿਆ, ਮੋਟਰਸਾਈਕਲ ਜੇ ਕਬਾੜ ਥੋੜੀ ਦਿੱਤਾ ਸੀ, ਨਵਾਂ ਦਿੱਤਾ ਸੀ। ਉਹ ਤਾਂ ਤੂੰ ਆਪ ਗਲਤ ਗਮਲਤ ਖਾ ਕੇ ਝੋਨਿਆਂ 'ਚ ਡਿੱਗਦਾ ਰਿਹਾ, ਅਸੀਂ ਤੈਨੂੰ ਚੁੱਕ ਕੇ ਲਿਆਉਂਦੇ ਰਹੇ, ਕਦੀ ਪੁਲ ਤੇ ਲਾਤਾ, ਕਦੀ ਇੱਧਰ ਮੂਧਾ ਕਰਤਾ, ਕਿੰਨੇ ਵਾਰੀ ਤੂੰ ਠੋਕਿਆ, ਉਹਦਾ ਵਿਚਾਰਾ ਮੁਰੰਮਤ ਕਰਾਈ ਕਦੀ?
ਉਹ ਮੈਨੂੰ ਸਾਰਾ ਪਤਾ। ਅੱਛਾ, ਮੈਨੂੰ ਪਤਾ ਨਹੀਂ, ਮੈਂ ਕਿਤੇ ਭੁੱਲ ਆ ਮੈਨੂੰ। ਅਮਲੀ ਤੋਂ ਲੈ ਕੇ ਤੁਸੀਂ ਦਿੱਤਾ ਮੋਟਰਸਾਈਕਲ, ਉੱਤੇ ਮੈਨੂੰ ਪੁਲਿਸ ਵਾਲਿਆਂ ਨੇ ਘੇਰ ਲਿਆ, ਦਿੱਤਾ ਕਬਾੜ ਮੋਟਰਸਾਈਕਲ।
ਜਦ ਕਰਤੂਤਾਂ ਹੀ ਗਲਤ ਕਰਨੀਆਂ ਤੇ ਘੇਰਨਾ ਹੀ ਆ ਪੁਲਿਸ ਵਾਲਿਆਂ ਨੇ, ਹੋਰ ਕੀ ਹਾਰ ਪਾਉਣ ਤੁਹਾਡੇ।
ਉਹ ਨੰਬਰ ਪਲੇਟ ਉਹਦੀ ਉਹ ਹੈ ਨਹੀਂ ਅਮਲੀ ਤੋਂ।
ਤੇ ਨੰਬਰ ਪਲੇਟ ਮੈਂ ਲਵਾ ਕੇ ਦੇਣੀ ਆ? ਇੰਨਾ ਚਿਰ ਹੋ ਗਿਆ, ਤੁਸੀਂ ਲਵਾਉਣੀ, ਬਾਅਦ ਨਵਾਂ ਕਢਾ ਕੇ ਦਿੱਤਾ।
ਸ਼ਰਮ ਦਾ ਘਾਟਾ, ਅਮਲੀ ਦਾ ਮੋਟਰਸਾਈਕਲ ਚੋਰੀ ਕਰਕੇ ਦੇਦਾ ਤਾਂ ਮੈਨੂੰ ਉਹ ਤੇ ਫੜ ਕੇ ਮਾਂਜਿਆ ਉਹਨਾਂ ਨੇ।
ਅਮਲੀ ਦਾ ਨਹੀਂ, ਹੁਣ ਜਿਹੜਾ ਚਲਾਉਣ ਵਾਲਾ ਆਪ ਹੀ ਅਮਲੀ ਬਣ ਗਿਆ ਵਾ। ਇਹ ਅਸੀਂ ਨਵਾਂ ਕਢਾ ਕੇ ਦਿੱਤਾ ਏਜੰਸੀ ਚੋਂ।
ਕੋਈ ਹਾਲ ਨਹੀਂ, ਤੂੰ ਮੈਂ ਜੁੱਤੀ ਜਿਹੜੀ ਪੈਣੀ ਮੈਂ ਲਾਹ ਕੇ ਸਿਰ 'ਚ ਮਾਰਨੀ।
ਫੁੱਫੜ ਵੀ ਹਸਾਈ ਜਾਣਾ, ਜੁੱਤੀ ਪੈਣੀ ਆ।
ਮੈਂ ਤੇਰਾ ਪਿੰਡ 'ਚ ਜਲੂਸ ਨਾ ਨਾ ਕੱਢਿਆ।
ਪਿੰਡ 'ਚ ਮੇਰਾ ਕੱਢਣਾ, ਮੇਰਾ ਪਹਿਲੇ ਹੀ ਨਿਕਲਿਆ ਆ, ਕੱਢ ਲਾ ਹੋਰ ਕੱਢਣਾ।
ਅਕਲ ਹੈਗੀ ਬੋਲਣ ਦੀ? ਇਦਾਂ ਬੋਲਦਾ ਨਾਲ ਮਾਰੂੰ ਤੇਰੇ ਮੂੰਹ ਤੇ ਇਦਾਂ ਹੀ। ਸ਼ਾਂਤੀ ਨਾਲ ਬਹਿ।
ਅੱਛਾ ਮੇਰੀ ਗੱਲ ਸੁਣ,
ਮੇਰੇ ਨਾਲ ਅੱਜ ਤੱਕ ਕਿਸੇ ਨੇ ਉੱਚੀ ਨੀਵੀਂ ਨਹੀਂ ਕੀਤੀ।
ਮੈਨੂੰ ਉਹ ਵਿਆਹ ਯਾਦ ਆ, ਹਜੇ ਵੀ ਵਿਆਹ ਯਾਦ ਆ ਮੈਨੂੰ।
ਹਾਂ, ਯਾਦ ਨਹੀਂ ਆ ਫੇ?
ਤੇ ਮੈਂ ਤੈਨੂੰ ਉਹ ਲੈ ਕੇ ਤੇ ਮੈਂ ਤੇਰੇ ਲਈ ਸਪੈਸ਼ਲ ਲੈ ਕੇ ਤਾਂ ਆਇਆ ਸੀਗਾ ਉਹ ਵਾਲੀ ਫਰੂਟ ਚਾਟ ਦੀ ਪਲੇਟ, ਖਾਧੀ ਨਹੀਂ ਆਪਾਂ ਦੋਨਾਂ ਨੇ?
ਓਏ ਇੱਕ ਕਿਤੇ ਖਵਾਤੀ ਮੈਨੂੰ ਗਲਤੀ ਨਾ ਤੂੰ।
ਕਿਉਂ ਗੁਲਾਬ ਜਾਮੁਨ? ਹਾਂ ਸੱਚ, ਜਦੋਂ ਉਹਨਾਂ ਨੇ ਤੁਹਾਨੂੰ ਸ਼ਰਾਬ ਪਿਆਈ, ਉਹ ਤੁਸੀਂ ਉਲਟੀਆਂ ਕਰ ਆਏ, ਉਹਨਾਂ ਦਾ ਘਰ ਭਰਤਾ ਉਦੋਂ।
ਤੇ ਤੈਨੂੰ ਨਹੀਂ ਪਤਾ ਵੀ ਸਾਫ਼ ਉੱਥੋਂ ਕਰਦਾ।
ਮੈਂ ਸਾਫ ਕਰ ਮੈਂ
ਬੇਇੱਜ਼ਤੀ ਮੇਰੀ ਸਾਰੇ ਵਿਆਹ 'ਚ ਬੇਇੱਜ਼ਤੀ ਹੋਈ।
ਤੇ ਉਹ ਹੁਣੀ ਹੀ ਉਦੋਂ ਘੱਟ ਪੀਂਦੇ।
ਹੁੰਦੇ ਪੀਂਦੇ ਪੀਂਦੇ ਘੱਟ।
ਤੂੰ ਕਦੀ ਪਿਆ ਹੀ ਨਹੀਂ, ਕੰਜਰ ਨਹੀਂ ਤੇ।
ਹੁਣ ਗੁੱਸਾ ਵੀ ਚੜਦਾ, ਹੁਣ ਕੁੱਟਦਾ ਅੱਗੋਂ, ਘਰੇ ਆ ਕੇ ਕੁੱਟਦਾ। ਇਹ ਗੱਲ ਕਿੱਥੇ ਬਈ ਗਈ? ਕੋਈ ਨਹੀਂ, ਆ ਲੈਂਦੇ ਡੈਡੀ ਨੂੰ, ਮੈਂ ਦੱਸੂਗਾ।
ਕੁੱਤਾ ਉਹਦਾ।
ਨਹੀਂ।
ਮੇਰੇ ਨਾਲ ਮੇਰੇ ਨਾਲ ਸਾਰੇ ਪਿੰਡ ਨਾਲ ਨਹੀਂ ਲੜਾਈ ਜੜਾਉਣ।
ਹੁਣ ਸੱਚ ਨਹੀਂ, ਹੁਣ ਜੇ ਸੱਚ ਬੋਲਿਆ ਤੁਹਾਨੂੰ ਗੁੱਸਾ ਚੜਦਾ। ਨਹੀਂ, ਮੇਰੀ ਗੱਲ ਸੁਣ, ਉਦੋਂ ਮੈਂ ਤੈਨੂੰ ਲਿਆ ਕੇ ਨਹੀਂ ਦਿੱਤੀ ਫਰੂਟ ਚਾਟ ਤੇ ਗੁਲਾਬ ਜਾਮੁਨ ਮੈਂ ਨਹੀਂ ਵੀ ਦਿੱਤੇ ਲਿਆ ਕੇ?
ਕੀ? ਮੈਂ ਜੋ ਕੁੱਟਿਆ ਨੀ ਜੁੱਤੀ ਫੇਰੀ ਸੂਤ ਟਿਕਾਣੇ ਤਾਂ ਪਿੰਡ ਸਾਰਾ। ਮੈਂ ਤੈਨੂੰ ਦੱਸਾਂ, ਮੈਨੂੰ ਚੜੀ ਹੋਈ ਅਜੇ, ਮੈਂ ਨਹੀਂ ਬੋਲਦਾ।
ਫੁੱਫੜਾ, ਵੈਸੇ ਅੱਜ ਤੂੰ ਬੜੀ ਵੱਡੀ ਗਲਤੀ ਕੀਤੀ ਹੱਥ ਚੱਕ ਕੇ ਮੇਰੇ ਤੇ। ਓਏ।
ਉਹ ਤੇਰੇ ਅਜੇ ਜੁੱਤੀ ਚੰਗੀ ਤਰ੍ਹਾਂ ਫਿਰੀ ਨਹੀਂ।
ਓਏ।
ਸ਼ਰਮ ਨਹੀਂ ਆਉਂਦੀ।
ਨਹੀਂ, ਸ਼ਰਮ ਕਾਹਦੀ ਕਰੀਏ? ਉਲਟੀਆਂ ਤੂੰ ਕਰੇ ਤਾਂ ਅਸੀਂ ਪੋਚੇ ਮੈਂ ਲਾਵਾਂ। ਆਪ ਉਦੋਂ ਘੱਟ ਪੀ ਲੈਂਦੇ, ਪੀ ਕੇ ਦੋ ਦੋ ਸ਼ਰਾਬ।
ਲਾਉਣੇ ਕਿੰਨੇ? ਲਾਉਣੇ ਕਿੰਨੇ? ਲਾਉਣੇ ਕਿੰਨੇ ਸੀ ਉੱਥੇ?
ਪੋਚੇ ਜਿੰਨੇ ਉਲਟੀਆਂ ਕੀਤੀਆਂ ਉਹ ਲਾਵੇ, ਮੈਂ ਕਾਹਤੋਂ ਲਾਵਾਂ?
ਇੱਜ਼ਤ ਕੀਤੀ ਨਹੀਂ ਅੱਗੇ ਤੁਸੀਂ ਮੇਰੀ, ਕੋਈ ਇੱਜ਼ਤ ਨਹੀਂ।
ਇੱਜ਼ਤ ਕਰਾਈ ਦੀ ਨਹੀਂ, ਪਹਿਲਾਂ ਬਣਾਓ ਇੱਜ਼ਤ, ਫਿਰ ਲੋਕੀ ਆਪੇ ਕਰਦੇ ਇੱਜ਼ਤ।
ਵੇਲੋ ਬੋਲਣ ਦੀ ਹੈ ਮਾਸਾ ਭੋਰਾ ਸ਼ਰਮ ਇਹਨੂੰ।
ਫੁੱਫੜਾ, ਤੈਨੂੰ ਪਤਾ ਮੈਂ ਬੋਲਦਾ ਸੱਚ, ਤਾਂ ਸੱਚ ਹੁੰਦਾ ਕੌੜਾ ਤੇ ਦੁੱਖ ਦਿੰਦਾ ਸੱਚ ਪਹਿਲਾਂ।
ਮਾਰ ਮਾਰ ਥੱਪੜ। ਬੋਲ ਵਿੰਗਿਆ ਆ।
ਵੇ ਹੋਣਾ, ਮੇਰੀ ਗੱਲ ਸੁਣ, ਅੱਜ ਤੂੰ ਪਹਿਲੇ ਦਿਨ ਮੈਨੂੰ ਕੁੱਟਿਆ, ਇੱਥੇ ਘਰੇ ਕੋਈ ਹੈ ਵੀ ਨਹੀਂ। ਜੇ ਮੈਂ ਵੀ ਅੱਗੋਂ ਮਾਰਦਾ, ਵੈਸੇ ਮੈਂ ਮਾਰਨੀ ਨਹੀਂ, ਤੇ ਜੇ ਮੈਂ ਵੀ ਮਾਰਦਾ ਤੇਰੀ ਇੱਜ਼ਤ ਕੀ ਰਹਿ ਜੂ?
ਆ ਇੰਨੀ ਜਾਨ ਆਪਣੇ ਪੁਰਾਣੀ ਜਿਹੜੀ ਜਮਾ ਕੀਤੀ, ਕੁੱਟਣ ਲਈ ਕੀਤੀ ਤੁਹਾਨੂੰ।
ਕੁੱਟਣ ਲਈ।
ਬੋਡੀ ਦੇਖੀ, ਖਿੱਲਰ ਜੇਗਾ ਹੁਣੇ ਹੀ।
ਵੈਸੇ ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ, ਚਲੋ ਕੋਈ ਗੱਲ ਨਹੀਂ।
ਹੰਕਾਰ ਮੈਂ ਕੀਤਾ? ਇੱਕ ਤਾਂ ਮੇਰੀ ਇੱਜ਼ਤ ਜ਼ੀਰੋ ਕੀਤੀ ਤੁਸੀਂ ਉੱਥੇ, ਤੁੱਤੋਂ ਕਹਿਣਾ ਮੈਂ ਹੰਕਾਰ ਨਹੀਂ ਕਰਨਾ ਚਾਹੀਦਾ।
ਨਹੀਂ, ਉੱਥੇ ਮੈਂ ਹੀ ਇੱਜ਼ਤ ਕਰਨੀ, ਡੈਡੀ ਵੀ ਹੈਗੇ ਸੀਗੇ ਉੱਥੇ ਸਾਰੇ।
ਆਂਦਾ ਮੈਂ ਡੈਡੀ ਤੇਰਾ ਇੱਥੇ ਹੁਣ ਘਰੇ ਲੁਕ ਜਾਂਦਾ, ਮੈਂ ਕੀ ਕਰਾਂ ਹੁਣ? ਹੋਵੇ ਦਿਖੇ ਤਾਂ ਕਵਾਂ ਉਹਨੂੰ, ਜਦੋਂ ਆਉਣਾ ਵਾ ਕਿਤੇ ਲੁਕੋ ਦਿੰਨਾ ਵਾ ਸਿਆਪਾ।
ਸ਼ਹਿਰ ਗਿਆ। ਚੱਲ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਜਿਹੜੀ ਮੱਝ ਦਿੱਤੀ ਉਹ ਦੇ ਦਿਓ ਫਿਰ।
ਮੱਝ ਦਿੱਤੀ? ਕਿਹੜੀ ਤੂੰ ਮੱਝ ਦਿੱਤੀ?
ਕਿਉਂ, ਲੈ ਕੇ ਨਹੀਂ ਦਿੱਤੀ 95,000 ਦੀ ਮੱਝ ਤੁਹਾਨੂੰ? ਪੈਸੇ ਮੈਂ ਹੀ ਦਿੱਤੇ ਸੀ।
ਲੈ ਮੈਂ ਨਹੀਂ ਦਿੰਦਾ। ਆ ਪਿਆ ਈ ਸ਼ਰਾਬ ਲੈ ਗਿਆ ਤੋੜੀ।
ਕਿਉਂ? ਸ਼ਰਾਬ ਅਸੀਂ ਨਹੀਂ ਪਿਆਉਂਦੇ, ਮੈਂ ਹੁਣ ਨਹੀਂ ਪੀਂਦਾ ਸ਼ਰਾਬ, ਨਾ ਪਿਆਉਣਾ, ਪਾਪ ਲੱਗਦਾ ਸਾਨੂੰ।
ਕੀ?
ਲੈ ਫੁੱਫੜ, ਇਹ ਗੱਲ ਕੀ ਹੋਈ? ਪਿਆਉਣੇ ਪਿਆਉਣੇ ਰੋਜ਼ ਆ। ਇੱਕ ਮਿੰਟ,
ਜਾ ਜਾ ਲੈ ਗਿਆ, ਕਵਲਾ ਨਹੀਂ ਤੇ।
ਗਾਲਾਂ ਨਾ ਕੱਢ।
ਜਾ ਲੈ ਗਿਆ।
ਗਾਲ ਕਿਵੇਂ ਕੱਢੀ?
ਖੁੱਤੀ ਭੰਨੂ ਤੇਰੀ ਪੂਰੀ।
ਮੈਂ ਵੀ ਭਲਵਾਨੀ ਕਰਦਾ ਤੇ ਤੈਨੂੰ ਪਤਾ ਵੀ ਆ ਮੇਰੇ 'ਚ ਜਾਨ ਵੀ ਕਿੰਨੀ ਆ।
ਉਹ ਮੈਨੂੰ ਪਤਾ ਕਿਹੜੀ ਭਲਵਾਨੀ ਕੀਤੀ, ਸਾਰੇ ਪਿੰਡ 'ਚੋਂ ਜੁੱਤੀਆਂ ਖਾਂਦਾ ਆਇਆ। ਹਾਂ, ਮੈਨੂੰ ਪਤਾ ਸਾਰਾ ਤੇਰਾ।
ਜੁੱਤੀਆਂ ਖਾਂਦਾ। ਕੋਈ ਕੰਮ ਕਾਰ ਹੈ ਨਹੀਂ, ਆ ਜਾਂਦੇ ਮੂੰਹ ਚੱਕ ਕੇ ਐ ਨੂੰ।
ਲੈ ਵੇਖ ਕਿੱਥੇ ਅਕਲ ਇਹਨੂੰ ਕਿਤੇ ਗੱਲ ਕਰਨ ਦੀ ਓਂ ਹੀ ਨਹੀਂ।
ਤੁਹਾਨੂੰ ਨਹੀਂ ਮੈਂ ਕਿਹਾ, ਮੈਂ ਹੋਰ ਕੋਈ ਗੱਲ ਕਰਦਾ ਪਿਆ।
ਹਾਂ, ਮਾਰ ਮਾਰ ਥੱਪੜ ਥੁੱਕ ਕੱਢ ਦੂੰ।
ਮੱਝ ਵੀ ਸਾਡੀ ਲੈ ਗਏ, ਉਹ ਆਪੇ ਹੀ ਖੋਲ ਕੇ ਕਿੱਲੇ ਤੋਂ ਖੋਲ ਕੇ ਆਪੇ ਹੀ ਲੈ ਗਏ।
ਮੱਝ ਲੈ ਗਏ।
ਕਿੱਲੇ ਤੋਂ ਖੋਲ ਕੇ ਲੈ ਗਏ? ਕੌਣ ਲੈ ਗਏ, ਚੋਰ?
ਤੁਸੀਂ ਲੈ ਕੇ ਗਏ ਸੀ ਉਦੋਂ, ਲੱਦ ਕੇ ਨਹੀਂ ਦਿੱਤੀ ਸੀ ਟੈਂਪੂ ਤੇ? ਨਹੀਂ, ਅੱਜ ਮੇਰੇ ਤੂੰ ਫੁੱਫੜ ਵੈਸੇ ਤਿੰਨ ਚਾਰ ਮਾਰੀਆਂ, ਮੈਨੂੰ ਗੁੱਸਾ ਬੜਾ ਚੜਨ ਦਿਆ ਤੇਰੇ ਤੇ।
ਉਹ ਗੁਰੂਆ, ਜਿੱਦਾਂ ਦੀ ਸ਼ਕਲ ਆ, ਸਾਰੀ ਦਿਹਾੜੀ ਠੁੱਕਣੀਆਂ ਚਾਹੀਦੀਆਂ।
ਚੋਂ ਖੂਨ ਵਗਦਾ ਪਿਆ ਇੱਥੋਂ, ਠੀਕ ਆ?
ਨੱਕ ਤੋਂ ਵਗਦਾ, ਬੂਥਾ ਵਿੰਗਾ ਵੀ ਕਰ ਸਕਦੇ ਆਂ ਅਸੀਂ।
ਕਰ ਸਕਦੇ, ਕਰ, ਮੈਂ ਵੀ ਬੜਾ ਕੁੱਟ ਸਕਦਾ, ਆਪ ਹੀ ਨਹੀਂ ਕਰਦਾ ਪਿਆ।
ਕਰ ਕੀ ਸਕਦਾ? ਉਹ ਤਾਂ ਪਿੱਛੇ ਜੇ ਭਈਆਂ ਤੋਂ ਛਿੱਤਰ ਖਾਦੇ ਤੂੰ, ਥੋੜਾ ਜੁੱਤੀ ਫਿਰੀ ਤੇਰੇ।
ਥੋੜਾ ਜ਼ਿਆਦਾ ਬੋਲਣ ਲੱਗ ਪਿਆ ਤੂੰ। ਤੈਨੂੰ ਮੈਂ ਸਿੱਧੀ ਗੱਲ ਆ ਕਹਿੰਦਾ, ਚੁੱਪ ਰਹਿ, ਅਜੇ ਆਇਆ ਤਾਂ ਚੁੱਪ ਕਰਕੇ ਬਹਿ ਜਾ, ਠੀਕ ਆ? ਐਵੇਂ ਨਾ ਬੋਲ, ਮੈਂ ਨਹੀਂ ਇੰਨਾ ਕਿਸੇ ਦਾ ਸਹਿੰਦਾ, ਡੈਡੀ ਸਹਿ ਲੈਂਦਾ, ਮੇਰੇ ਕੋਲ ਨਹੀਂ ਸਹਿਆ ਜਾਂਦਾ ਕਿਸੇ ਦਾ।
ਸਹਿੰਦਾ ਨਹੀਂ ਤੂੰ?
ਹਾਂ, ਮੈਂ ਨਹੀਂ ਸਹਿੰਦਾ, ਅੱਜ ਤੱਕ ਨਹੀਂ ਸਹਿਆ।
ਨੀ ਕੁੜੀਏ, ਤੂੰ ਕੀ ਕਰਦੀ ਇੱਧਰ? ਇੱਧਰ ਆ।
ਹਾਂਜੀ ਫੁੱਫੜ ਜੀ।
ਤੇ ਤੂੰ ਇੱਧਰ ਮੱਛਰੀ ਨਾ ਜਾ, ਮੈਨੂੰ ਪਤਾ ਤੂੰ ਮਾਂ ਕਰਨ ਆਪਣੀ।
ਅੱਛਾ।
ਲੱਤਾਂ ਨਹੀਂ ਇੱਜ਼ਤ।
ਰਹਿਣ ਦੇ, ਕੋਈ ਨਹੀਂ ਨੱਪਣੀਆਂ, ਇੰਨੀ
ਨੱਪਣੀਆਂ, ਐਵੇਂ ਜੁੱਤੀ ਨਾ ਖਾ ਲਈਂ।
ਮਾਰ ਕੇ ਤਾਂ ਵਿਖਾ ਜੁੱਤੀ।
ਅੱਗੇ ਥੋੜੀਆਂ ਖਾਧੀਆਂ ਮੇਰੇ ਤੋਂ, ਸਾਰੀ ਦਿਹਾੜੀ ਖਾਨਾ ਰਹਿਣਾ, ਕੀ ਕਹਿਣਾ?
ਹੁਣ ਮਾਰ ਕੇ ਵਿਖਾ, ਮੰਨ ਜੂ ਤੈਨੂੰ।
ਹਾਂ।
ਨਾ ਕਰੋ, ਨਾ ਲੜੋ ਵੀਰੇ, ਨਾ।
ਨਹੀਂ ਯਾਰ, ਮੈਂ ਕੁਛ ਕਿਹਾ ਵੀ ਨਹੀਂ।
ਨਾ ਫੁੱਫੜ ਜੀ।
ਸਮਝਾ ਇਹਨੂੰ।
ਇਹ ਸਹਿੰਦਾ ਉਹ ਡੈਡੀ।
ਕੋਈ ਇੱਜ਼ਤ ਨਹੀਂ ਕਰਦਾ ਈ।
ਇਹ
ਇੱਜ਼ਤ ਕਰਿਆ ਕਰ।
ਇਹਨੂੰ ਤਾਂ ਬਹਿ ਕੇ ਮੇਰੇ ਤੋਂ ਚਪੇੜਾਂ ਖਾਣੀਆਂ ਚਾਹੀਦੀਆਂ, ਇਹ ਤਾਂ ਮੰਨਦਾ ਹੀ ਨਹੀਂ।
ਫੁੱਫੜ ਜੀ, ਇਹ ਲੱਗ ਗਿਆ ਗੋਲੀਆਂ ਖਾਣ ਅਮਲੀ ਵਾਲੀਆਂ।
ਨਹੀਂ, ਇੱਜ਼ਤ ਮੈਂ ਕਿੱਦਾਂ ਕਰਾਂ?
ਇੱਜ਼ਤ ਇੱਥੇ ਬਹਿ, ਮੇਰੇ ਤੋਂ ਚਪੇੜਾਂ ਖਾ, ਆਪੇ ਇੱਜ਼ਤ ਵਾ।
ਚਪੇੜਾਂ, ਹੱਥ ਪਾ ਕੇ ਵੇਖੀਂ, ਹੁਣ ਤੈਨੂੰ ਦੱਸੂ ਪਤਾ।
ਹੱਥ।
ਤੇਰੀ ਤੂੰ ਮੈਨੂੰ ਕੁੱਟ ਲਿਆ, ਹੁਣ ਹੱਥ ਪਾ ਕੇ ਵਿਖਾ, ਦੱਸੂ ਪਤਾ ਮੈਂ ਤੈਨੂੰ।
ਓਏ, ਤੂੰ ਮੈਨੂੰ ਸਿਆਪੇ 'ਚ ਫੜਾਇਆ।
ਉਹ
ਫੜ ਕੇ।
ਨਾ, ਨਾ, ਪਲੀਜ਼, ਨਾ ਕਰੋ।
ਅਕਲ ਸਿਖਾ ਇਹਨੂੰ। ਮੈਂ ਬਹੁਤ ਕੱਬਾ ਸੁਭਾਅ ਮੈਂ।
ਕਿਉਂ ਐਵੇਂ ਜੁੱਤੀਆਂ
ਤੂੰ ਕਹਿੰਨੀ ਆ।
ਕਿੱਦਾਂ ਬੋਲੀਦਾ ਅੱਗੇ?
ਨਹੀਂ, ਤੂੰ ਕਹਿੰਨੀ ਇੱਜ਼ਤ ਕਰੋ, ਆ ਇੱਜ਼ਤ ਕਰਨ ਵਾਲੇ ਹੈਗੇ ਆ?
ਫੇਰ ਉਹੀ ਗੱਲ ਆ ਵੀ ਨਾ।
ਮੈਂ ਚੱਲਿਆ ਵਾਪਸ ਘਰੇ।
ਜਾਓ, ਜਾਓ, ਅਸੀਂ ਰੋਕਣਾ ਹੁਣ।
ਐਡੀ ਅਕਲ ਹੈ ਹੀ ਨਹੀਂ ਉਹ ਇਹ।
ਨਹੀਂ ਫੁੱਫੜ ਜੀ।
ਗੱਲ ਸੁਣ।
ਡੈਡੀ ਆਉਂਦੇ ਹੋਣੇ ਬੋਲੋ।
ਦੋ ਵਾਰੀ ਤਾਂ ਤੂੰ ਮੈਨੂੰ ਕੁੱਟ ਲਿਆ, ਆ ਤੀਜੀ ਵਾਰੀ ਹੱਥ ਪਾਇਆ ਨਾ, ਮੈਂ ਨਹੀਂ ਬਖਸ਼ਣਾ।
ਉਹ ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲੈ, ਜੂਸ ਲੈ ਕੇ ਆ ਜਾ।
ਮੈਂ ਲਿਆਉਣਾ ਤੇਰੇ ਲਈ ਜੂਸ। ਮਾੜੀ ਆ, ਘਰੇ ਆ ਕੇ ਕਿਸੇ ਨੂੰ ਕੁੱਟੀ ਦਾ ਹੁੰਦਾ ਹੈ? ਵਿਆਹਾਂ ਤੇ ਮੈਂ ਤੇਰੀ ਇੱਜ਼ਤ ਕਰਾਂ, ਹਰ ਕਿਤੇ ਮੈਂ ਤੈਨੂੰ ਫਰੂਟ ਚਾਟ ਲਿਆ ਕੇ ਦੇਵਾਂ।
ਇਹ ਤਾਂ ਲੜੀ ਜਾਂਦੇ, ਮੈਂ ਡੈਡੀ ਨੂੰ ਬੁਲਾ ਕੇ ਲਿਆਉਂਦੀ ਆ।
ਹੈਂ? ਹੁਣ ਤੂੰ ਪਾਈ ਦੋ ਵਾਰੀ ਕੁੱਟ ਲਿਆ, ਤੀਜੀ ਵਾਰੀ ਅੱਜ ਤੈਨੂੰ ਵੇਖ ਹੀ ਲੈਣਾ ਫਿਰ।
ਇਹ ਤੂੰ ਮੈਨੂੰ ਸਮਝ ਕੀ ਰੱਖਿਆ? ਤੂੰ ਮੈਨੂੰ ਸਮਝ ਕੀ ਰੱਖਿਆ? ਗੰਦ ਪਾਇਆ ਇਹਨੇ ਬਾਂਦਰ ਨੇ। ਮੈਨੂੰ ਸਮਝਦਾ ਖਰੇ ਕੀ ਆ? ਕੀ ਸਮਝਿਆ ਈ? ਮੈਨੂੰ ਇਹ ਦੱਸ ਪਹਿਲਾਂ, ਸਮਝਿਆ ਕੀ ਊ? ਕੁੱਤੀ ਲਾਲ ਹੋ ਗਈ ਕਿ ਨਹੀਂ ਹੁਣ? ਪਾਊਡਰ ਲਾ ਲਾ।
ਮੈਨੂੰ ਨਾ ਵੈਸੇ ਵੀ ਮੈਨੂੰ ਪਤਾ ਲੱਗ ਗਿਆ ਤੂੰ ਸ਼ਰਾਬ ਪੀ ਕੇ ਆਇਆ ਸੀ ਘਰੋਂ। ਮੈਨੂੰ ਬੋ ਇੱਥੋਂ ਤੱਕ ਆਉਂਦੀ ਪਈ, ਮੈਂ ਕਿਹਾ ਚੱਲ ਕੀ ਆ, ਹੱਥ ਚੱਕਣਾ।
ਹੁਣ ਉੱਠਿਆ ਜਾਂਦਾ।
ਉੱਠਿਆ ਨਹੀਂ ਜਾਂਦਾ, ਕੁੱਟਣ ਵਾਲੇ ਕਿੱਦਾਂ ਉੱਠ ਜਾਂਦਾ ਵਾ? ਲੱਗਦਾ ਹੁਣ ਚੜ੍ਹੀ ਆ ਸ਼ਰਾਬ। ਘਰੋਂ ਹੀ ਪੀ ਕੇ ਆਇਆ ਸੀ, ਮੈਨੂੰ ਪਤਾ। ਉਹ ਉਥੋਂ ਡਿੱਗਦਾ ਰਿਹਾ, ਤਾਂ ਹੀ ਮੋਟਰਸਾਈਕਲ ਤੋੜਿਆ ਸਾਰਾ।
ਤੂੰ ਮੇਰੇ ਤੋਂ ਅੱਜ ਬਚਣਾ ਹੀ ਨਹੀਂ ਮੈਨੂੰ ਲੱਗਦਾ।
ਇਹ ਕਰੀ ਜਾਂਦਾ, ਮੋਟਰਸਾਈਕਲ ਵੀ ਤਾਂ ਹੀ ਭੰਨਿਆ ਲੱਗਦਾ।
ਅੱਗੇ ਮੇਰੇ ਤੋਂ ਜੁੱਤੀਆਂ ਖਾ ਖਾ ਮੋਰ ਬਣ ਗਿਆ, ਹੁਣ ਤੂੰ ਕੀ ਬਣਨਾ?
ਹੱਥ ਪਾ ਕੇ ਵੇਖੀਂ, ਮੈਂ ਆਪ ਹੀ ਨਹੀਂ ਕਹਿਣਾ ਹੁਣ।
ਤੂੰ ਅੱਜ ਬਚਣਾ ਹੀ ਨਹੀਂ ਆ। ਤੂੰ ਅੱਜ ਬਚਣਾ ਹੀ ਨਹੀਂ, ਮੈਂ ਇੱਟ ਮਾਰ ਦੇਣੀ ਤੇਰੇ ਹੁਣ।
ਰੋਜਾ ਤੂੰ ਖੜ। ਓਏ ਓਏ ਏ, ਮੈਂ ਚੱਲਿਆ ਵਾਪਸ। ਓਏ ਓਏ ਓ, ਓਏ ਓਏ, ਸਾਰੇ ਮਾਰ ਦੇਣੇ, ਜਿਹੜਾ ਆਇਆ ਸਭ ਮਾਰ ਦੇਣੇ। ਓਏ, ਐਵੇਂ ਆਇਆ, ਮੈਂ ਗਲਤੀ ਕੀਤੀ ਇਹਨਾਂ ਕੋਲ ਆਇਆ।
ਨਾ ਫੁੱਫੜ ਜੀ, ਬਹੁਤ ਪੀਤੀ ਹੋਈ, ਰਹੋ, ਰਹਿ ਪੋ ਫੁੱਫੜ ਜੀ, ਰਹਿ ਪੋ ਆਪ, ਤੁਸੀਂ ਡਿੱਗੋਗੇ।
ਵਾਹ, ਚਲਿਆ ਜਾਣਾ ਮੈਂ। ਇਹਨੇ ਕਿੱਥੇ ਸਟਾਰਟ ਹੋਣਾ ਗਾਂ। ਚੱਲਿਆ ਮੈਂ ਤੁਰ ਕੇ ਹੀ।
ਫੁੱਫੜ ਨਾ, ਫੁੱਫੜ ਜੀ ਰਹੋ ਨਾ, ਫੁੱਫੜ ਜੀ ਨਾ ਜਾਓ।
ਉਹ ਮੋਟਰਸਾਈਕਲ ਆਪਦਾ ਦੇ ਦੋ।
ਨਹੀਂ ਫੁੱਫੜ ਜੀ, ਨਾਲੇ ਮੋਟਰਸਾਈਕਲ ਟੁੱਟੂ, ਨਾਲੇ ਤੁਸੀਂ ਡਿੱਗੋਗੇ।
ਹੈਂ? ਗੰਦ ਮੈਨੂੰ ਦੇਤਾ ਪਹਿਲਾਂ ਦਾ ਨਹੀਂ ਡੈਡੀ ਆਉਂਦੇ ਨੂੰ।
ਫੁੱਫੜ ਜੀ ਨਾ, ਡਿੱਗ ਪੋਗੇ ਫੁੱਫੜ ਜੀ ਤੁਸੀਂ।
ਨਾ ਬਸ ਲੈ ਜਾਣਾ ਹੁਣੇ ਆਹ।
ਮੈਂ ਡੈਡੀ ਨੂੰ ਫੋਨ ਲਾ ਕੇ ਦੱਸਦਾ ਵੀ ਮੇਰੇ ਬੰਨੇ ਸ਼ਰਾਬ।
ਉਹ।